Punjab ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਥੰਮਣ ਦਾ ਨਾਮ ਨਹੀਂ ਲੈ ਰਹੀ। ਉਧਰ ਹੀ ਦੂਜੇ ਪਾਸੇ ਨਦੀਆਂ ਨਾਲੇ ਵੀ ਜਿਹੜੇ ਭਰ ਗਏ ਨੇ ਤੇ ਕਈ ਦਰਿਆਵਾਂ ਤੋਂ ਜਿਹੜਾ ਪਾਣੀ ਵੀ ਛੱਡਿਆ ਜਾ ਰਿਹਾ ਹੈ। ਬਿਆਸ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਓਵਰਫਲੋ ਹੋਣ ਦੇ ਕਾਰਨ ਪਾਣੀ ਜਿਹੜਾ ਪਿੰਡਾਂ ਦੇ ਤੱਕ ਪਹੁੰਚ ਗਿਆ ਹੈ। ਉੱਥੇ ਹੀ Jalandhar ਦੇ ਵਿੱਚ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। Jalandhar ਦੇ ਡੀਸੀ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਜਿੰਨਾ ਹੋ ਸਕੇ ਸੁਰੱਖਿਅਤ ਰਹੋ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਜਿਹੜਾ ਅਲਰਟ ਹੈ ਜਾਰੀ ਹੋ ਗਿਆ ਹੈ, ਓਵਰਫਲੋ ਹੋਣ ਦੀ ਕਗਾਰ ਤੇ ਹੈ ਸਤਲੁਜ ਦਰਿਆ। ਉਧਰ ਹੀ ਗੱਲ ਕਰ ਲਈਏ ਤਾਂ ਲਗਾਤਾਰ ਬਰਸਾਤ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਜੇਕਰ ਮਹੱਲਿਆਂ ਦੀ ਗੱਲ ਕਰ ਲਈਏ ਤਾਂ 5 ਤੋਂ 6-6 ਫੁੱਟ ਜਿਹੜਾ ਪਾਣੀ ਭਰਿਆ ਹੋਇਆ ਹੈ। ਉਧਰ ਹੀ ਘਰਾਂ ਦੇ ਵਿੱਚ ਵੀ ਗੋਡੇ-ਗੋਡੇ ਪਾਣੀ ਨਜ਼ਰ ਆ ਰਿਹਾ ਹੈ। ਗੱਲ ਕਰਦੇ ਹਾਂ Jalandhar ਦੇ ਕਈ ਇਲਾਕਿਆਂ ਦੀ, ਜਿੱਥੇ ਕਿ ਲੋਕਾਂ ਦੀ ਜਿਹੜੇ ਵਾਹਨ ਨੇ, ਗੱਡੀਆਂ ਨੇ, ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਲਿਫਟਾਂ ਬੰਦ ਪਈਆਂ ਨੇ। ਜਿਹੜਾ ਪਾਣੀ ਭਰਨ ਦੇ ਨਾਲ ਲੋਕਾਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਉਧਰ ਹੀ 80 ਸਾਲ ਪੁਰਾਣੀ ਇੱਕ ਇਮਾਰਤ ਵੀ ਜਿਹੜੀ ਢਹਿ ਢੇਰੀ ਹੋਈ ਹੈ। ਹਾਲਾਂਕਿ ਇਸ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਮਾਰਤ ਦੇ ਮਲਬੇ ਦੇ ਨਾਲ ਕਿ ਜਿਹੜੀ ਬਿਜਲੀ ਸਪਲਾਈ ਹੈ ਉਹ ਠੱਪ ਹੋ ਗਈ, ਕਿਉਂਕਿ ਤਾਰਾਂ ਟੁੱਟ ਗਈਆਂ ਸਨ।
ਜੀ ਭੱਲਾ ਸਾਹਿਬ, ਕੀ ਹੈ ਤੁਹਾਡਾ ਕਹਿਣਾ?
ਇਹ ਮੈਂ ਜੇ ਕਹਾਂਗਾ ਅੱਜ ਵੀ Jalandhar ਦੇ ਜੁਡੀਸ਼ੀਅਲ ਸਿਸਟਮ ਦੀ ਹਿਸਟਰੀ ਦੇ ਵਿੱਚ ਅੱਜ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਕਿ ਕੱਲ੍ਹ ਵੀ ਔਰ ਅੱਜ ਵੀ ਸਾਰਾ ਸਿਸਟਮ ਜਿਹੜਾ ਹੈ ਉਹ ਆਊਟ ਆਫ ਵਰਕ ਹੋ ਗਿਆ। ਲਾਈਟ ਨਹੀਂ ਹੈਗੀ, ਕੋਈ ਇੰਸਟੀਟਿਊਸ਼ਨ ਨਹੀਂ ਹੁੰਦੀ ਵੀ ਨਵੇਂ ਕੇਸ ਦੀ, ਨਾ ਕੋਈ ਗਵਾਹੀ, ਨਾ ਕਿਸੇ ਕੋਰਟ 'ਚੋਂ ਆਵਾਜ਼ਾਂ ਪੈਂਦੀਆਂ ਪਈਆਂ। ਔਰ ਇਹ ਸਭ ਕੁਦਰਤ ਦੇ ਕਾਰਨ, ਕੁਦਰਤ ਨੇ ਇੰਨਾ ਪਾਣੀ ਵਰਸਾਇਆ ਕਿ ਸਾਡੀ ਬੇਸਮੈਂਟ ਦੇ ਵਿੱਚ ਪਾਣੀ ਭਰ ਗਿਆ ਔਰ ਸਾਰਾ ਹੀ ਸਿਸਟਮ ਜਿਹੜਾ ਉਹ ਬਿਲਕੁਲ ਫੇਲ ਹੋ ਗਿਆ। ਲਾਈਟਾਂ ਬੰਦ ਹੋ ਗਈਆਂ ਨੇ, ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ। ਨੋ ਡਾਊਟ ਚਾਹੇ ਐਡਮਿਨਿਸਟ੍ਰੇਸ਼ਨ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਨੇ ਇਹਨੂੰ ਜਲਦੀ ਐਕਟੀਵੇਟ ਕਰਨ ਦੀ, ਲੇਕਿਨ ਕੁਦਰਤ ਦੀ ਜਿਹੜੀ ਰੈਗੂਲਰਲੀ ਇਹ ਬਰਸਾਤ ਪੈ ਰਹੀ ਹੈ, ਉਹਦੇ ਨਾਲ ਮੈਨੂੰ ਉਮੀਦ ਹੈ ਕਿ ਇਹ ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ।